ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜੈਨ, ਉਹਨਾਂ ਦੇ ਦਿਸ਼ਾ ਨਿਰ- ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਨਸ਼ੇ ਦੇ ਵਿਰੁੱਧ ਇੱਕ ਜੰਗ ਜਿਹੜੀ ਹੈ ਉਹ ਛੇੜੀ ਹੋਈ ਹੈ, ਉਹਦੇ ਅ, ਸਿਲਸਿਲੇ ਦੇ ਵਿੱਚ ਜੈਤੋ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਅਠਾਰਾਂ ਸੌ ਪੰਜਾਹ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ। ਅ, ਇਸ ਸੰਬੰਧ ਵਿੱਚ ਕੱਲ ਜੈਤੋ ਪੁਲਿਸ ਨੂੰ ਅ, ਨੇ ਇੱਕ ਭਗਤੂਆਂ ਨੇ ਇੱਕ ਨਾਕਾ ਲਗਾਇਆ ਹੋਇਆ ਸੀਗਾ। ਉਹ ਦੋ ਲੜਕੇ ਜਿਹੜੇ ਮੋਟਰਸਾਈਕਲ ਤੇ ਆਉਂਦੇ ਜਿਹੜੇ ਵਿਖਾਈ ਦਿੱਤੇ, ਸ਼ੱਕ ਦੀ ਬਿਨਾ ਤੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਕੋਲੋਂ ਅਠਾਰਾਂ ਸੌ ਪੰਜਾਹ ਨਸ਼ੀਲੀਆਂ ਗੋਲੀਆਂ ਟਰਾਮਾਡੋਲ ਆ ਜਿਹੜੀਆਂ ਉਹ ਬਰਾਮਦ ਕੀਤੀਆਂ ਗਈਆਂ। ਹੁਣ ਇਹਨਾਂ ਦੇ ਨਾਮ ਹੈ ਜਿਹੜੇ ਜਗਦੀਸ਼ ਸਿੰਘ ਉਰਫ ਰਵੀ ਪੁੱਤਰ ਭੋਲਾ ਸਿੰਘ ਵਾਸੀ ਮਹਿਮਾ ਸਰਕਾਰੀ ਬਠਿੰਡਾ ਅਤੇ ਮੰਗਲਦੀਪ ਸਿੰਘ ਉਰਫ ਮੰਗਾ ਪੁੱਤਰ ਬਿੰਦਰ ਸਿੰਘ ਵਾਸੀ ਕੋਟਲੀ ਅਬਲੂ ਮੁਕਤਸਰ ਵਜੋਂ ਹੋਈ ਹੈ ਇਹਨਾਂ ਦੀ। ਇਹਨਾਂ ਨੂੰ ਅਸੀਂ ਕੱਲ੍ਹ ਇਹਨਾਂ ਦੇ ਖਿਲਾਫ ਐਫ ਆਈ ਆਰ ਰਜਿਸਟਰ ਕਰਕੇ ਅੱਜ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ। ਇਸ ਤੋਂ ਬਾਅਦ ਜਿਹੜੀ ਹੈ ਫਾਰਵਰਡ ਤੇ ਬੈਕਵਰਡ ਲਿੰਕ ਹੈ ਜਿਹੜੇ, ਉਸ ਬਾਰੇ ਜਿਹੜੀ ਹੈ ਅਸੀਂ ਸਾਰੀ ਤਫਤੀਸ਼ ਕਰਾਂਗੇ ਤੇ ਇਸ ਵਿੱਚ ਸਾਨੂੰ ਹੋਰ ਵੀ ਜਿਹੜੀ ਰਿਕਵਰੀ ਹੈ ਉਹ ਹੋਣ ਦੀ ਉਮੀਦ ਹੈ।
ਇਹਨਾਂ ਦਾ ਕੋਈ ਕ੍ਰਾਈਮ ਰਿਕਾਰਡ ਤਾਂ ਨਹੀਂ ਹੈ?
ਉਹ ਅਸੀਂ ਚੈੱਕ ਕਰ ਰਹੇ ਹਾਂ।
ਅੱਛਾ ਸਰ, ਇਹ ਬਾਹਰਲੇ ਬੰਦੇ ਦੂਸਰੇ ਜ਼ਿਲ੍ਹੇ ਦੇ ਤੇ ਇੱਧਰਲੇ ਪਾਸੇ ਕਿਸ ਤਰ੍ਹਾਂ ਆਏ ਸੀਗੇ? ਕੋਈ ਵੇਚਣ ਆ ਰਹੇ ਸੀ ਗੋਲੀਆਂ ਜਾਂ ਕਿਸ ਤਰ੍ਹਾਂ?
ਇਹ ਇਸੇ ਬਾਰੇ ਅਸੀਂ ਅਸੀਂ ਹੁਣ ਪੁਲਿਸ ਰਿਮਾਂਡ ਲਿਆ ਹੈ। ਇਹ ਜੋ ਫਾਰਵਰਡ ਤੇ ਬੈਕਵਰਡ ਲਿੰਕ ਹੈ ਜਿਹੜੇ, ਉਹਨੂੰ ਕਲੀਅਰ ਕਰਨ ਵਾਸਤੇ ਹੀ ਅਸੀਂ ਇਹਦਾ ਪੁਲਿਸ ਰਿਮਾਂਡ ਲਿਆ ਹੈ ਤੇ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਅਸੀਂ ਇਸ ਬਾਰੇ ਦੱਸ ਦਾਂਗੇ।